ਜਿਹੜੀ ਪਰਿਵਾਰ 2 3 ਹਾਂਜੀ ਐਮਐਲ ਸਾਹਿਬ ਜਿਹੜੀ ਤੁਹਾਡੇ ਨਾਲ ਜੋ ਪ੍ਰਸਤਾਵਨ ਕੀਤੀ ਜਾ ਰਹੀ ਏ ਕੀ ਇਹ ਸਾਰਾ ਭਾਵ ਹੈ ਅੱਜ ਇਹ ਮਸਲਾ ਜਿਹੜਾ ਹੈ ਪਿਛਲੇ 2 ਸਾਲਾਂ ਤੋਂ ਕਾਫੀ ਸਿਰਗਰਮੀ ਇਹਦੇ ਫੜੀ ਸੀ ਪਹਿਲਾਂ ਵੀ 2 ਸਾਲ ਪਹਿਲਾਂ ਇਹ ਪਰਿਵਾਰ ਹੈ ਹੀਰਾ ਸਿੰਘ ਜੀ ਦਾ ਪਰਿਵਾਰ ਹੈ ਤੇ ਸੁਵਿੰਦਰ ਕੌਰ ਗੁਰਪ੍ਰੀਤ ਸਿੰਘ ਤੇ ਬਲਜਿੰਦਰ ਕੌਰ ਜਿਹੜੀ ਗੁਰਪ੍ਰੀਤ ਦੀ ਪਤਨੀ ਹੈ ਇਹ ਪਰਿਵਾਰ ਹੈਂਡੀਕੈਪ ਪਰਿਵਾਰ ਹੈ 2 ਸਾਲ ਪਹਿਲਾਂ ਆਪਾਂ ਨੂੰ ਇਹ ਖਬਰ ਚਗੀ ਕਿ ਭਈ ਮੌਜੂਦਾ ਸਰਪੰਚ ਬਲਦੇਵ ਸਿੰਘ ਗੋਰੇ ਨੇ ਇਹਨਾਂ ਦੇ ਲਗਭਗ 3 ਕਿੱਲੇ 1 ਕਨਾਲ ਘਟ ਜਿਹੜੀ ਪੈਲੀ ਆ ਇਹਨਾਂ ਤੋਂ ਗਹਿਣੇ ਕਰਨ ਦੇ ਲਈ ਲਜਾ ਕੇ ਤੇ ਬਹਿ ਕਰ ਲਈ ਔਰ ਉਸ ਪੈੜੀ ਦੇ ਵਿੱਚ ਸੰਘਰਸ਼ ਕਮੇਟੀ ਵਾਲਿਆਂ ਨੇ ਵੀ ਬਹੁਤ ਜ਼ੋਰ ਲਾਇਆ ਪਹਿਲਾਂ ਔਰ ਉਸ ਵੇਲੇ 10 ਕਨਾਲ ਜਿਹੜੀ ਪੈੜੀ ਹੈ ਉਹ ਇਸ ਪਰਿਵਾਰ ਨੂੰ ਛੱਡ ਕੇ ਤੇ ਬਾਕੀ ਜਿਹੜੀ ਹੈ ਉਹ ਫੈਸਲਾ ਇਸ ਤਰੀਕੇ ਨਾਲ ਹੋਇਆ ਸੀ ਤੇ ਉਹ 10 ਕਨਾਲ ਤੇ ਵੀ ਤੇ ਘਰ ਤੇ ਵੀ ਹੁਣ ਦੁਬਾਰਾ ਫੇਰ ਕਬਜ਼ੇ ਕਰਨ ਦੀ ਨੀਤ ਨਾਲ ਆ ਕੁਝ ਦਿਨ ਪਹਿਲਾਂ ਇਹ ਸਰਪੰਚ ਜਿਹੜਾ ਹੈ ਉਹ ਨਾੜ ਨੂੰ ਵੀ ਅੱਗ ਲੱਗੀ ਨਾੜ ਨੂੰ ਅੱਗ ਲਾ ਕੇ ਤੂੜੀ ਨੂੰ ਇਹਨਾਂ ਦੇ ਘਰ 'ਚ ਅੱਗ ਲੱਗ ਗਈ ਤੇ ਫਿਰ ਆ ਕੱਲ ਪਰਸੋਂ ਦੀ ਇੱਕ ਵੀਡੀਓ ਆਈ ਹੈ ਜਿਹਦੇ ਵਿੱਚ ਉਹ ਡਾਂਗ ਲੈ ਕੇ ਬਜ਼ੁਰਗ ਮਾਤਾ ਨੂੰ ਤੇ ਸਾਡੀ ਭੈਣ ਜਿਹੜੀ ਹੈ ਬਲਜੀਤ ਕੌਰ ਇਹਨਾਂ ਨੂੰ ਡਾਂਗਾ ਨਾਲ ਉਹਨੇ ਕੁੱਟਿਆ ਤੇ ਨਗਰ ਦੇ ਵਿੱਚ ਔਰ ਮੇਰਾ ਖਿਆਲ ਹੈ ਸਾਰੇ ਇਲਾਕੇ ਦੇ ਵਿੱਚ ਇਹ ਆਵਾਜ਼ ਆਈ ਹੈ ਕਿ ਸਿੱਕੀ ਸਾਹਿਬ ਤੁਸੀਂ ਇਕੱਠੇ ਹੋ ਕੇ ਇਸ ਪਰਿਵਾਰ ਦੀ ਜਿਹੜੀ ਆ ਉਹ ਬਾਹ ਫੜੋ ਇਹਨਾਂ ਦੇ ਨਾਲ ਖੜੋ ਖੜੋ ਫਿਰ ਜਦੋਂ ਇਹ ਗੱਲ ਹੋਈ ਤੇ ਅਸੀਂ ਕੰਮ ਸ਼ੁਰੂ ਕੀਤਾ ਇਹ ਸਾਰੀਆਂ ਗੱਲਾਂ ਚੇਤੇ ਕੀਤੀਆਂ ਇਹ ਦੋ ਖਾਤਿਆਂ ਦੀ ਡਿਟੇਲ ਹੈ 2021 22 23 ਦੀ ਮੇਰੇ ਕੋਲ ਹੀਰਾ ਸਿੰਘ ਦੀ ਤੇ ਸੁਵਿੰਦਰ ਕੌਰ ਦੀ ਜਿਹਦੇ ਵਿੱਚ ਇਹ ਤਿੰਨਾਂ ਸਾਲਾਂ ਚ 1500 ਰੁਪਏ ਪੈਨਸ਼ਨ ਤੋਂ ਇਲਾਵਾ ਕੋਈ ਐਂਟਰੀ ਨਹੀਂ ਹੈ ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਤੁਹਾਡੇ ਮੀਡੀਆ ਦੇ ਮਾਧਿਅਮ ਦੇ ਨਾਲ ਕਿ ਕਿਹੜੀ ਰਜਿਸਟਰੀ ਹੋ ਜਾਂਦੀ ਹੈ ਜਿਹਦੇ 'ਚ ਇੱਕ ਨੰਬਰ ਦਾ ਪੈਸਾ ਨਾ ਦਿੱਤਾ ਗਿਆ ਹੋਵੇ ਕੋਈ ਚੈੱਕ ਦਿੱਤਾ ਗਿਆ ਹੋਊਗਾ ਕੋਈ ਟਰਾਂਸਫਰ ਹੋਈ ਹੋਊਗੀ ਤੇ ਕਿਹੜਾ ਬੰਦਾ ਆ ਪਹਿਲੀ ਵੇਚਣ ਲੱਗਿਆ ਆਪਣੇ ਖਾਤੇ ਤੋਂ ਇਲਾਵਾ ਕਿਸੇ ਹੋਰ ਦੇ ਖਾਤੇ ਦੇ ਵਿੱਚ ਟਰਾਂਸਫਰ ਕਰਾ ਲੈਂਦਾ ਸੋ ਇੱਕ ਦੇ ਪ੍ਰੂਫ ਇਹ ਹੈ ਕਿ ਇਹਨਾਂ ਦੋਨਾਂ ਮੀਆਂ ਬੀਬੀ ਦੇ ਅਕਾਊਂਟ ਦੇ ਵਿੱਚ 15-1500 ਰੁਪਏ ਦੇ ਇਲਾਵਾ ਮੈਂ ਸਾਰੀ ਕੋ ਕੱਢ ਲਈ ਆ ਇੱਕ ਇੱਕ ਐਂਟਰੀ ਦੇਖ ਲਈ ਆ 1500 ਰੁਪਏ ਤੋਂ ਉੱਤੇ 2000 ਰੁਪਏ ਤੋਂ ਉੱਤੇ ਕੋਈ ਵੀ ਐਂਟਰੀ ਨਹੀਂ ਪਾਈ ਗਈ ਸੋ ਇਹ ਰਜਿਸਟਰੀ ਕਿਦਾਂ ਹੋ ਗਈ ਨਹੀਂ ਵੱਡੀ ਫੇਰ ਦੇਖਣ ਨੂੰ ਮਿਲਿਆ ਕਿ ਜਿਹੜੀਆਂ ਰਜਿਸਟਰੀਆਂ ਹੋਈਆਂ ਵੀ ਨੇ ਉਹ 2022 ਫਰਵਰੀ ਤੇ 23 ਜਨਵਰੀ ਮਤਲਬ ਸਰਕਾਰ ਜਦੋਂ ਬਣੀ ਹੈ ਉਸ ਤੋਂ ਬਾਅਦ ਦੀਆਂ ਨੇ ਇਹਦਾ ਮਤਲਬ ਸਰਕਾਰ ਦਾ ਦਬਦਬਾ ਜਿਹੜਾ ਉਹਦਾ ਇਨਫਲੂਐਂਸ ਵਰਤ ਕੇ ਅ fırsਰਾਂ ਨੂੰ ਆਪਣਾ ਡਰਾਵਾ ਦੇ ਕੇ ਇਸ ਬੰਦੇ ਨੇ ਇਹਨਾਂ ਦੀਆਂ ਰਜਿਸਟਰੀਆਂ ਕਰਵਾਈਆਂ ਹੋਣਗੀਆਂ 2 ਨੰਬਰ 'ਚ ਇਹਨਾਂ ਹੀਰਾ ਸਿੰਘ ਨੂੰ ਉਹ ਲੈ ਕੇ ਗਿਆ ਕਿ ਮੈਂ ਤੈਨੂੰ ਜਿਹੜੇ ਥੋੜੇ-ਥੋੜੇ ਪੈਸੇ ਤੂੰ ਕਰਕੇ ਮੇਰੇ ਤੋਂ ਲਏ ਆ ਕੋਈ ਤੁਮਾਨ ਤੇ ਲਏ ਆ ਕੋਈ ਹੋਰ ਵਰਤੋਂ ਲਈ ਲਏ ਆ ਉਹਦਾ ਮੈਂ ਜਿਹੜਾ ਉਹ ਲਿਖਾਉਣਾ ਡਾਕੂਮੈਂਟ ਜਿਹਦੇ ਵਿੱਚ ਅਸੀਂ ਕਹਿੰਦੇ ਜਿਹਨੂੰ ਆਪਾਂ ਕਹਿੰਦੇ ਰਹਿਣ ਗਹਿਣੇ ਕਰਨੇ ਗਹਿਣੇ ਕਰਨ ਦਾ ਉਹਨੇ ਚਾਰ ਸਾਥ ਦੇ ਕੇ ਲਿਜਾ ਕੇ ਤੇ ਉਹਨੇ ਇਹ ਰਜਿਸਟਰੀਆਂ ਜਿਹੜੀਆਂ ਇਹ ਕਰਵਾਈਆਂ ਨੇ ਔਰ ਇਹ ਦੇਖੋ ਕਿ ਇਸ ਰਜਿਸਟਰੀ ਦਾ ਜਿਹੜਾ ਗਵਾਹ ਹੈ ਉਹ ਇਹਦਾ ਸਕਾ ਭਰਾ ਹੈ ਦੋਨੋਂ ਰਜਿਸਟਰੀਆਂ ਚ ਇਹਦਾ ਮਤਲਬ ਹੈ ਕਿ ਚਾਲ ਸਾਜੀ ਜਿਹੜੀ ਆ ਉਹ ਪਹਿਲਾਂ ਤੋਂ ਦਿਮਾਗ 'ਚ ਸੀ ਕਿ ਇਹ ਕੱਲ ਨੂੰ ਚੈਲੰਜ ਹੋਣੀ ਆ ਤੇ ਗਵਾਹ ਮੇਰਾ ਹੋਵੇ ਵਿੱਚ ਉਹਦੇ ਤੋਂ ਬਾਅਦ ਤੁਸੀਂ ਇਹ ਦੇਖੋ ਕਿ ਉਹ ਤੋਂ ਪਹਿਲਾਂ ਆ ਜਿਹੜਾ ਐਫੀਡੇਵਿਟ ਭਰਦੇ ਨੇ ਸਰਪੰਚੀਆਂ ਵੇਲੇ ਉਹਦੇ ਵਿੱਚ ਵੀ ਕੋਈ ਹੋਰ ਜ਼ਮੀਨ ਦਾ ਜ਼ਿਕਰ ਨਹੀਂ ਹੈਗਾ ਤੇ ਇਹਨਾਂ ਨੂੰ ਜਦੋਂ ਪਿਆ ਰੌਲਾ ਕਿ ਹੁਣ ਤੇ ਰੌਲਾ ਪੈ ਗਿਆ ਇਹ ਜ਼ਮੀਨ ਸਾਡੇ ਹੱਥੋਂ ਨਿਕਲ ਜਾਣੀ ਆ ਤੇ 22 3 2023 ਦੇ ਵਿੱਚ 8 ਕਨਾਲਾਂ ਹਰਪ੍ਰੀਤ ਨੂੰ ਵੇਚ ਦਿੱਤੀ ਜਾਂਦੀ ਹੈ ਹਰਪ੍ਰੀਤ ਕੌਣ ਹੈ ਜਿਹੜਾ 24 ਘੰਟੇ ਇਹਦੇ ਨਾਲ ਰਹਿੰਦਾ ਹੈ ਇਸੇ ਪਿੰਡ ਦਾ ਵਸਨੀਕ ਹੈ ਸੋ ਇਹ ਜਿੰਨਾ ਵੀ ਇਹ ਸਾਰਾ ਡਰਾਮਾ ਹੋ ਰਿਹਾ ਹੈ ਇਹ ਸਿਰਫ ਤੇ ਸਿਰਫ ਇਹਸ ਕਰਕੇ ਹੋ ਰਿਹਾ ਹੈ ਕਿ ਇਹ ਪਰਿਵਾਰ ਇੱਕ ਤਾਂ ਗਰੀਬ ਪਰਿਵਾਰ ਹੈ ਉਤੋਂ ਅਬਾਹਜ ਨੇ ਤੇ ਸਾਦਾ ਪਰਿਵਾਰ ਹੈ ਕਿ ਕਿਤੇ ਵੀ ਜਾ ਕੇ ਪਹੁੰਚ ਨਹੀਂ ਕਰ ਸਕਦੇ ਕਿਸੇ ਨੂੰ ਜਾ ਕੇ ਫੜ ਨਹੀਂ ਸਕਦੇ ਕਿਸੇ ਨੂੰ ਨਾਲ ਲਿਜਾ ਕੇ ਜੇ ਇਹ ਇਹ ਬੀਬੀ ਜਦੋਂ ਜਾਂਦੀ ਆ ਥਾਣੇ ਜਾਂਦੀ ਆ ਜਾਂ ਹੀਰਾ ਸਿੰਘ ਜਾਂਦਾ ਜਾਂ ਕੋਈ ਵੀ ਜਾਂਦਾ ਤੇ ਉਹਨੂੰ ਇਹ ਸਨਿਆ ਲੱਗ ਜਾਂਦਾ ਕਿ ਸਰਕਾਰ ਮੇਰੀ ਹੈ ਤੇ ਮੈਂ ਤੁਹਾਡਾ ਹਾਲ ਕੀ ਕਰੂੰਗਾ ਤੁਸੀਂ ਵੇਖ ਲਓ ਤੁਸੀਂ ਇਹ ਵੇਖੋ ਕਿ ਹਾਲ ਜਿਹੜਾ ਉਹ ਮੈਨੂੰ ਹੁਣ ਕਹਿਣ ਦੀ ਗੱਲ ਨਹੀਂ ਤੁਸੀਂ ਸਾਰੇ ਮੇਰੇ ਪ੍ਰੈਸ ਦੇ ਵੀਰ ਹੋ 2022 ਚ ਅਸੀਂ ਵੀ ਇਹ ਇਲੈਕਸ਼ਨ ਲੜੀ ਸੀ ਤੇ ਇਹ ਨਾਰਾ ਮਨਜਿੰਦਰ ਸਿੰਘ ਲਾਲਪੁਰੇ ਦਾ ਸੀ ਨੇਤਾ ਨਹੀਂ ਬੇਟਾ ਤੇ ਇਹ بیٹے ਦੇ ਸਾਲੇ ਦੀਆਂ ਕਰਤੂਤਾਂ ਵੇਖ ਲਓ ਕਿ ਬੇਟਾ ਹੁਣ ਅੱਜ ਕੱਲ ਕੀ ਕਰਦਾ ਆ ਬੇਟੇ ਦਾ ਪਰਿਵਾਰ ਸਹੁਰਾ ਪਰਿਵਾਰ ਕੀ ਕਰ ਰਿਹਾ ਇਹ ਜਿੱਥੇ ਡਾਂਗਾ ਲੈ ਕੇ ਬਜ਼ੁਰਗ ਬਜ਼ੁਰਗ ਔਰਤ ਔਰ ਸਾਡੀ ਭੈਣ ਆ ਮੇਰੇ ਕੋ ਵੀਡੀਓ ਹੈ ਮੇਰਾ خیال ਤੁਹਾਡੇ ਸਾਰਿਆਂ ਕੋਲ ਆ ਗਈ ਹੋਏਗੀ ਕਿ ਇਸ ਕੁੜੀ ਨੇ ਉਹ ਡਾਂਗ ਨੂੰ ਫੜ ਕੇ ਤਾਂ ਫਿਰ ਪਿੱਛੇ ਖਿੱਚਿਆ ਆਪਣੀ ਜਾਨ ਬਚਾਉਣ ਲਈ ਸੋ ਜਿਹੜੇ ਇਹ ਬੇਟੇ ਬਣੇ ਫਿਰਦੇ ਨੇ ਉਹ ਹੁਣ ਇਹੋ ਜੀ ਸੇਵਾ ਕਰਦੇ ਨੇ ਆਪਣੇ ਮਾਪੇ ਆਪਨੇ ਭੈਣਾ ਭਰਾਵਾਂ ਦੀ ਤੁਸੀਂ ਇਹ ਵੇਖ ਲਓ ਕਿ ਮੈਂ ਅੱਜ ਤੁਹਾਡੇ ਮਾਧਿਅਮ ਰਾਹੀਂ ਜ਼ਰੂਰ ਇੱਥੇ ਆਇਆ ਹਾਂ ਔਰ ਮੈਂ ਇਹ ਕਹਿਣਾ ਚਾਹੁੰਦਾ ਕਿ ਮਨਜਿੰਦਰ ਸਿੰਘ ਲਾਲਪੁਰਾ ਜੀ ਤੁਹਾਨੂੰ ਜਾਗਣਾ ਪੈਣਾ ਨਹੀਂ ਤਾਂ ਜਨਤਾ ਨੇ ਵੀ ਤੇ ਅਸੀਂ ਕਾਂਗਰਸੀਆਂ ਨੇ ਮੈਂ ਖੁਦ ਤੁਹਾਨੂੰ ਜਗਾਉਣ ਦਾ ਅੱਜ ਬੀੜਾ ਇਥੋਂ ਚੱਕ ਕੇ ਜਾਊਂਗਾ ਮੈਂ ਇਸ ਪਰਿਵਾਰ ਨੂੰ ਇਨਸਾਫ ਦਿਵਾਉਣਾ ਇਸ ਪਰਿਵਾਰ ਲਈ ਭਾਵੇਂ ਮੈਨੂੰ ਹਾਈ ਕੋਰਟ ਸੁਪਰੀਮ ਕੋਰਟ ਤੱਕ ਕਿਉਂ ਨਾ ਜਾਣਾ ਪਵੇ ਇਸ ਪਰਿਵਾਰ ਲਈ ਸਾਡੀ ਸਰਕਾਰ 2027 ਚ ਬਣਨੀ ਹੈ ਉਸ ਸਰਕਾਰ ਦੇ ਵਿੱਚ ਮੈਨੂੰ ਵਿਜੀਲੈਂਸ ਇਨਕੁਆਇਰੀ ਕਰਾ ਕੇ ਜਿੰਨੇ ਜਿੰਨੇ ਬੰਦੇ ਵੀ ਇਨਵਾਲਵ ਹੋਏ ਜੇ ਆ ਮੇਰਾ ਭਰਾ ਹਰਪ੍ਰੀਤ ਨੇ ਵੀ ਜੇ ਪੈੜੀ ਲਈ ਆ ਨਾ ਤੇ ਇਹ ਵੀ ਤਿਆਰੀ ਫੜ ਲਵੇ ਫਿਰ ਤੇ ਜਿਹੜਾ ਕੋ ਆਉਣ ਵਾਲੇ ਸਮੇਂ ਚ ਕੋ ਲਊਗਾ ਉਹ ਵੀ ਤਿਆਰੀਆਂ ਫੜ ਲੈ ਕਿਉਂਕਿ ਇਹ ਬਖਸ਼ੇ ਨਹੀਂ ਜਾਣਾ ਕਿਸੇ ਨੇ ਵੀ ਮੈਂ ਇੱਕ ਇੱਕ ਅਕਾਊਂਟ ਦਾ ਫਰੈਂਸਿਕ ਆਡਿਟ ਕਰਾ ਕੇ ਇਹ ਕਿੱਥੋਂ ਪੈਸੇ ਆਏ ਜਿਹੜੇ ਇਹਨਾਂ ਦੇ ਹੱਥ 'ਚ ਆਏ ਆ ਜਿਹੜੇ ਆਪਾਂ 60 70 80 ਲੱਖ ਜਿੰਨਾ ਵੀ ਇਹਨਾਂ ਨੇ ਕਹਿ ਕੇ ਰਜਿਸਟਰੀ ਕਰਾਈ ਆ ਉਹਦੀ ਟ੍ਰੇਲ ਬਣਾਉਗੇ ਟ੍ਰੇਲ ਕਿ ਕਿੱਥੋਂ ਤੁਰਿਆ ਤੇ ਕਿੱਥੇ ਆਇਆ ਇਹ ਗੱਲਾਂ ਨਾਲ ਗੱਲ ਨਹੀਂ ਚੱਲਣੀ ਇਹ ਮੂਹ ਜਵਾਨੀ ਗੱਲ ਨਹੀਂ ਚੱਲਣੀ ਇਹ ਤੁਹਾਨੂੰ ਤੁਹਾਨੂੰ ਆਦਤ ਪੈ ਗਈ ਆ ਕਿ ਸਾਡੇ ਸਰਪੰਚਾਂ ਨੂੰ ਦਬਕਾ ਮਾਰ ਲਿਆ ਅੱਜ ਤੁਸੀਂ ਗਿੱਜਿਓ ਆ ਕਿ ਜਗਰੂਬ ਸਾਡਾ ਬੰਦਾ ਹੈ ਉਹਤੇ ਜੀ ਕਰਾ ਦਿਓ ਝੂਠੇ ਪਰਚੇ ਪੰਚਾਇਤ ਦੇ ਗਵਨ ਕਰਨ ਦੇ ਸਾਡਾ ਜੱਸ ਲਾਲਪੁਰਾ ਆ ਉਹਦੇ ਤੇ ਕਰਾ ਦਿਓ ਜੀ ਪਰਚੇ ਕਿਉਂਕਿ ਉਹਨੇ ਤੇਰੇ ਗਵਨ 30 ਕਰੋੜ ਦੇ ਕੱਢੇ ਨੇ ਤੇ ਉਹ ਤੋਂ ਵੱਧ ਦੇ ਕੱਢਿਆ ਪੰਚਾਇਤਾਂ ਦੇ ਵਿੱਚੋਂ ਪੈਸੇ ਕੱਢਦੇ ਆ ਤੁਹਾਡਾ ਮੂੰਹ ਪਿਆ ਆ ਸਰਕਾਰੀ ਮੁਲਾਜ਼ਮ ਤੁਹਾਡੇ ਇੱਥੇ ਜਹੀ ਦੇ ਇਹਨਾਂ ਦੇ ਚਪੇੜਾ ਮਾਰੀਆਂ ਸੀ ਇਹੋ ਜਏ ਤੁਹਾਡੀਆਂ ਦਲੇਰੀਆਂ ਜਿਹੜੀਆਂ ਅੱਜ ਪਬਲਿਕ ਤੁਹਾਡੀ ਦਲੇਰੀ ਕੱਢ ਦਊਗੀ ਮੈਂ ਤੁਹਾਨੂੰ ਦੱਸੀ ਜਾਣਾ ਬੰਦੇ ਜਾਓ ਬਣ ਔਰ ਇਸ ਗਰੀਬ ਪਰਿਵਾਰ ਨੂੰ ਇਹਨਾਂ ਦੀ ਜ਼ਮੀਨ ਵਾਪਸ ਕਰੋ ਔਰ ਹਾਂ ਜੇ ਤੁਹਾਡੇ ਲੋਕ ਕੋਈ 2 4 ਲੱਖ 5 ਲੱਖ ਕੋਈ ਤੁਸੀਂ ਕਿਸ਼ਤਾਂ 'ਚ ਇਹਨਾਂ ਨੂੰ ਦਿੱਤਾ ਉਹ ਵੀ ਅਸੀਂ ਅਸੀਂ ਵਚਨ ਬੰਧਿਆ ਕਿ ਉਹ ਤੁਹਾਡਾ ਅਸੀਂ ਵਾਪਸ ਕਰਾਵਾਂਗੇ ਪਰ ਅਸੀਂ 2 ਦੇ ਕੇ 4 ਦੇ ਕੇ 5 ਦੇ ਕੇ ਅਸੀਂ ਤਿੰਨ ਕਿੱਲੇ ਨਹੀਂ ਤੁਹਾਨੂੰ ਵਾਣ ਦੇਣੇ ਇਸ ਲਈ ਤੁਸੀਂ ਵੀ ਤਿਆਰ ਕਰ ਲਓ ਤਾਂ ਮੇਰਾ ਖਿਆਲ ਆ ਸਾਰਾ ਵੈਂਪੁਈ ਨਗਰ ਆ ਮੇਰੇ ਨਾਲ ਇੱਥੇ ਇੱਕ ਜੋਟੋ ਕੇ ਖੜਿਆ ਠੀਕ ਹੈ ਸਾਡੇ ਰਾਜਨੀਤਿਕ ਕੋਈ ਆਈਡੀਓਲੋਜੀ ਵੱਖਰੀ ਵੱਖਰੀ ਹੋ ਸਕਦੀ ਆ ਕਿਸੇ ਹੋਰ ਪਾਰਟੀ ਨਾਲ ਕੋਈ ਸਾਧਨ ਹੋ ਸਕਦਾ ਪਰ ਵੀਰੋ ਇਸ ਮਸਲੇ 'ਚ ਅਸੀਂ ਸਾਰੇ ਇਕੱਠੇ ਆ ਅਸੀਂ ਇਸ ਪਰਿਵਾਰ ਨੂੰ ਭਾਵੇਂ ਅਸੀਂ ਜਿਹੜੀ ਮਰਜ਼ੀ ਪਾਰਟੀ ਦੇ ਆ ਇਸ ਪਰਿਵਾਰ ਨੂੰ ਅਸੀਂ ਨਿਆਹ ਦਵਾ ਕੇ ਰਹਿਣਾ ਕਿਸਾਤ ਦਿਨ ਉਹਨੇ ਬੋਲੇ ਕਿ ਅੱਜ ਅਸੀਂ ਇੱਥੋਂ ਤਰਨ ਕਰਨਾ ਹੈ ਕਿ ਲਾਲਪੁਰਾ ਸਾਹਿਬ ਨੂੰ ਜਗਾਉਂਦਾ ਕਿ 3 ਸਾਲ ਹੋ ਗਏ ਨੇ ਲਾਲਪੁਰਾ ਸੁੱਤੇ ਸਾਹਿਬ ਨੇ ਸੁੱਤੇ ਨੇ ਇਹ ਤਾਂ ਮੇਰਾ ਖਿਆਲ ਹੈ ਮੈਨੂੰ ਇਹਦਾ ਜਵਾਬ ਦੇਣ ਦੀ ਲੋੜ ਨਹੀਂ ਇਹ ਤਾਂ ਪੂਰਾ ਪੰਜਾਬ ਦਾ ਅਸਰ ਹੈ ਉਹ ਭਗਵੰਤ ਮਾਣ ਹੀ ਸੁੱਤਾ ਹੈ ਚੋ ਚੁਟਕਲੇ ਆ ਤਾਂ ਉਹਨੂੰ ਵੇਹਲ ਨਹੀਂ ਮਿਲ ਰਿਹਾ ਇੱਥੇ ਸਵਾਏ ਠਗੀ ਠੋਰੀ ਤੋਂ ਹੋਰ ਕੋਈ ਕੰਮ ਨਹੀਂ ਹੋ ਰਿਹਾ ਇਹਨਾਂ ਕੋ ਜਿਹੜੀ ਦੇਸ਼ਕੀ ਗਈ ਹੈ ਜੀ ਉਹ ਕਿੰਨੇ ਪੈਸੇ ਦੀ ਕਰਾਈ ਉਹਨਾਂ ਨੇ ਉਹਦੀ ਡਿਟੇਲ ਮੈਂ ਜੀ ਆ ਕਿਉਂਕਿ ਸ਼ਾਰਟ ਨੋਟਿਸ 'ਚ ਮੈਂ ਆਇਆ ਮੈਂ ਹਲੇ ਸਿਰਫ ਉਹਦਾ ਮੋਟਾ-ਮੋਟਾ ਵੇਰਵਾ ਕੱਢਿਆ ਉਹਦੀ ਡਿਟੇਲ ਅਸੀਂ ਰਜਿਸਟਰੀ ਦੀ ਕਾਪੀ ਆਰਟੀਆਈ ਦੇ ਰਾਹੀਂ ਕਢਾਉਣ ਦੇ ਆ ਉਹ ਜਿੱਦਾਂ ਹੀ ਮੈਨੂੰ ਮਿਲਦੀ ਆ ਮੇਰਾ ਖਿਆਲ ਆ 60-70 ਲੱਖ ਰੁਪਏ ਦਾ ਕੋਈ ਇਹਨਾਂ ਦਾ ਇਹਨਾਂ ਨੇ ਪਾਇਆ ਹੈਗਾ ਜੀ ਅੱਛੀ ਕੀ ਸਾਹਬ ਰਿਸ਼ਤਾ ਜਿਹੜਾ ਇਹਦਾ ਆ ਤੁਸੀਂ ਕੀ ਸਰਪੰਚ ਦਾ ਮੇਨ ਮੋਟਿਵ ਰਿਸ਼ਤਾ ਤੇ ਕਿਹੜੇ-ਕਿਹੜੇ ਹੋਰ ਵੀ ਕੋਈ ਕੰਮ ਜਿੰਨੇ ਜਿਹੜੇ ਇਹਨਾਂ ਸਰਪੰਚ ਨੂੰ ਦਿੱਤੇ ਜਾ ਰਹੇ ਨੇ ਐਮਐਲ ਸਾਹਿਬਾਂ ਕੀ ਇਸ ਤਰ੍ਹਾਂ ਇਹਨਾਂ ਦਾ ਆ ਤੁਸੀਂ ਇਹ ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਸਾਹਿਬ ਇੱਥੇ ਵਿਆਹੇ ਨੇ ਵਹੀਂ ਪੂਈ ਚ ਇਹ ਮੇਰੇ ਸਾਰੇ ਸੱਜਣ ਜਿਹੜੇ ਵਹੀਂ ਪੂਈ ਦੇ ਨੇ ਇਹਨਾਂ ਨੇ 2022 ਚ ਲਾਲਪੁਰਾ ਸਾਹਿਬ ਨੂੰ ਵੋਟ ਕਿਉਂਕਿ ਪਿੰਡ ਦਾ ਜਵਾਈ ਕਰਕੇ ਇਹਨਾਂ ਨੇ ਪਾਈਆ ਮੇਰੇ ਆਪਣੇ ਸਾਥੀਆਂ ਨੇ ਮੈਨੂੰ ਕਿਹਾ ਕਿ ਇਦਾਂ ਚੰਗੇ ਨਹੀਂ ਲੱਗਦਾ ਸਾਡੇ ਪਿੰਡ ਦਾ ਜਵਾਈਆ ਕਈਆਂ ਸਾਡੇ ਬੰਦਿਆਂ ਨੇ ਵੀ ਵੋਟਾਂ ਪਾਈਆਂ ਨੇ ਮੈਂ ਕੋਈ ਇਹ ਨਹੀਂ ਕਹਿੰਦਾ ਕਿ ਠੀਕ ਹੈ ਸਤਿਕਾਰ ਕਰਨਾ ਚਾਹੀਦਾ ਪਰ ਸਤਿਕਾਰ ਕਿਸੇ ਦਾ ਏਸ ਕਰਕੇ ਨਾ ਕਰੋ ਕਿ ਉਹ ਵਿਆਹਿਆ ਹੈ ਸਤਕਾਰ ਕਿਸੇ ਨੂੰ ਜੇ ਕਰਾਉਣਾ ਹੈ ਤੇ ਆ ਡਾਂਗਾ ਨਾ ਮਾਰੋ ਲੋਕਾਂ ਦੇ ਕੁੱਟੋ ਨਾ ਉਹਨਾਂ ਨੂੰ ਐਮਐਲਏ ਸਾਹਿਬ ਪਰਿਵਾਰ ਨੂੰ ਪਹਿਲਾਂ ਹੀ ਐਸਐਸਸੀ ਦਸਤਾਵੇਜ਼ ਦਿੰਦੀਆਂ ਗਈਆਂ ਵਾ ਪੁਲਿਸ ਪ੍ਰਸ਼ਾਸਨ ਕਿਸ ਤਰ੍ਹਾਂ ਵੇਖਦੇ ਪੁਲਿਸ ਪ੍ਰਸ਼ਾਸਨ ਦਾ ਤਾਂ ਮੈਂ ਕੀ ਕਹਾਂ ਵਾਂ ਜੀ ਐਸ ਸਾਬੇਂ ਇਨਸਪੈਕਟਰ ਕੋਰਟ ਚ ਮਰਿਆ ਤੇ ਉਹਦੇ ਚ 6-7 ਜਾਣੇ ਜਿਹੜੇ ਆ ਉਹ ਬੇਗੁਨਾ ਕਰਕੇ ਬਾਹਰ ਕੱਢ ਦਿੱਤੇ ਪੁਲਿਸ ਦੇ ਪੱਲੇ ਕੀ ਆ ਉਹਨਾਂ ਦਾ ਆਪਣਾ ਬੰਦਾ ਮਰਿਆ ਹੋਵੇ ਗੋਲੀ ਉਹਨਾਂ ਦੇ ਅੱਖਾਂ ਮੋਰੇ ਗੋਲੀ ਵਜੀ ਹੋਵੇ ਤੇ ਤੁਸੀਂ ਇਨਕੁਆਇਰੀ ਕਰਕੇ ਰਾਜਨੀਤਿਕ ਪ੍ਰੈਸ਼ਰ ਥੱਲੇ ਆ ਕੇ ਤੁਸੀਂ ਪਰਿਵਾਰ ਦਾ ਉਹਦੀ ਸ਼ਹਾਦਤ ਦਾ ਬੇੜਾ ਗਰਕ ਕਰਤਾ ਇਹਨਾਂ ਤੋਂ ਕੀ ਅਸੀਂ ਇਹ ਕਰਦੇ ਆ ਅਸੀਂ ਇਸ ਪਰਿਵਾਰ ਨੂੰ ਮੈਂ ਲੈ ਕੇ ਦੇਖੋ ਜਿਹੜਾ ਜੋ ਬਣੀ ਆ ਗੱਲ ਉਹ ਕਰਨੀ ਹੀ ਪਣੀ ਆ ਲਾਅ ਮੁਤਾਬਕ ਪਹਿਲਾਂ ਡੀਸੀ ਸਾਹਿਬ ਐਸਐਸਪੀ ਸਾਹਿਬ ਨੂੰ ਜਾ ਕੇ ਮਿਲਾਂਗੇ ਇਹਨਾਂ ਦੀ ਐਪਲੀਕੇਸ਼ਨ ਰਿਪਰੈਜੈਂਟੇਸ਼ਨ ਮੈਂ ਆਪ ਖੁਦ ਜਾ ਕੇ ਦਊਂਗਾ ਉਸ ਤੋਂ ਬਾਅਦ ਕਾਰਵਾਈ ਕੀ ਕਰਦੇ ਆ ਕਿਦਾਂ ਕਰਦੇ ਆ ਤਜੇ ਨਹੀਂ ਤੇ ਫਿਰ ਕੋਰਟ ਦਾ ਦਰਵਾਜ਼ਾ ਸਾਡੇ ਲਈ ਹਮੇਸ਼ਾ ਖੁੱਲਾ ਹੈ ਵਧੀਆ ਤੋਂ ਵਧੀਆ ਮਹਿੰਗੇ ਤੋਂ ਮਹਿੰਗਾ ਵੀ ਭਾਵੇਂ ਸਾਨੂੰ ਵਕੀਲ ਕਰਨਾ ਪਵੇ ਰਮਨਜੀਤ ਸਿੰਘ ਸਿੱਕੀ ਤੇ ਸਮੁੱਚੀ ਮੇਰੇ ਆ ਭਾਈਚਾਰਾ ਜਿਹੜਾ ਇੱਥੇ ਬੈਠਾ ਅਸੀਂ ਵਚਨ ਮੰਨਦੇ ਆ ਭਾਵੇਂ ਸਾਨੂੰ 10000 ਰੁਪਏ ਇਕੱਠੇ ਕਰਕੇ ਨਾ ਇਹਨਾਂ ਲਈ ਲੜਾਈ ਲੜਨੀ ਪਵੇ ਅਸੀਂ ਲੜਾਂਗੇ ਸਿੱਕੀ ਸਾਹਿਬ ਜਿਹੜਾ ਹਾਸਾ ਹੋਇਆ ਜਿਹੜਾ ਮੋੜ ਚਲੀ ਆ ਡਾਂਗਾ ਡੁਗਾ ਮਾਰੀਏ ਕਿ ਡਾਂਗਾ ਕਿੱਥੇ ਮਾਰੀਏ ਤੇ ਡਾਂਗਾ ਮਾਰ ਦਾ ਕੰਨ ਕੀ ਦੱਸਿਆ ਨਾ ਏ ਹੁਣ ਮੈਂ ਇਹ ਬੀਬੀ ਨੂੰ ਕਹਿਣਾ ਜੀ ਬਾਕੀ ਵਾਰਤਲਾਪ ਜਿਹੜੀ ਆ ਕਿੱਦਾਂ ਕਿੱਦਾਂ ਪਹਿਲੇ ਦਿਨ ਤੋਂ ਲੈ ਕੇ ਹੁਣ ਪਰਿਵਾਰ ਹੁਣ ਆਪ ਤੁਹਾਡੇ ਨਾਲ ਸਾਂਝਾ ਕਰੂਗਾ ਜੀ ਹਾਂਜੀ ਮਾਈਕ ਲੱਗ ਰਿਹਾ ਹੈ ਇੱਧਰ ਵੇਖੋ ਠੀਕ ਆ ਇਹ ਲੱਖ ਰੁਪਏ ਲਿਆਸ ਤੇ ਨੇ ਕਿਹਾ ਕਿ ਥੋੜੇ-ਬਹੁਤ ਮੈਂ ਪੈਸੇ ਦਿੱਤੇ ਆ ਤੇ ਤੁਸੀਂ ਪਹਿਲੀ ਜਿਹੜੀ ਗੈਣੇ ਕਰ ਆ ਉਹ ਦੀ ਕੀ ਸਾਨੂੰ ਪਰਿਵਾਰ ਨੂੰ ਪਰਿਆਣੀ ਆ ਸਿਰਫ ਖੜਿਆ ਡੈਡੀ ਗੱਲੇ ਨੂੰ ਅੱਧਾ ਕੌਣ ਨੇ ਕਿਹਾ ਥੋੜੀ-ਬਹੁਤੀ ਪੜੀ ਗੈਣੇ ਕਰਨ ਗਏ ਸਾਰੀ ਬੈਲ ਖਾ ਲਈ ਆ ਦੂਜੀ ਇਹ ਗੱਲ ਇਨੇ ਸਾਡੇ ਘਰ ਦੀ ਵੀ ਸਾਦ ਦਿੱਤੀ ਆ ਲੱਕ ਨਾਲ ਨਾਲ ਉਹ ਵੀ ਸਾਦ ਦਿੱਤਾ ਫਿਰ ਮੈਂ ਪਰਚਾ ਦੇ ਕੇ ਰਿਪੋਰਟ ਦੇ ਕੇ ਥਾਣੇ ਤਰੰਤ ਆਨ ਡੀਸੀ ਆਪ ਨੂੰ ਉਸਨੇ ਕਿਹਾ ਵਾ ਕਿ ਗੋਂਦਵਾਲ ਜਾਓ ਗੋਂਦਵਾਲ ਗਈਆਂ ਗੋਂਦੋਲੇ ਕਹਿੰਦਾ ਉਹਦੀ ਸਰਕਾਰ ਵਾ ਅਸੀਂ ਕੁਝ ਨਹੀਂ ਕਰ ਸਕਦੇ ਕਿੰਨਾ ਵੱਲੋਂ ਕਿਹਾ ਗਿਆ ਹਾਂਜੀ ਗੁਰੇ ਪ੍ਰਧਾਨਾਂ ਨੂੰ ਅੱਛਾ ਹੀ ਉਹ ਨਹੀਂ ਕਿਹਾ ਕਿ ਉਹਦੀ ਸਰਕਾਰ ਹੀ ਕੁਝ ਨਹੀਂ ਕਰ ਸਕਦੀ ਫਿਰ ਵਾਪਸ ਆਏ ਆ ਫਿਰ ਅਣ ਕੇ ਮੈਂ ਥੋੜੀ ਜਿਹੀ ਤਾਂ ਦੇ ਪਨੀਰੀ ਬਣਾਉਣ ਲੱਗੀ ਆ ਇਹ ਸਾਡੇ ਕੋਲ ਆਇਆ ਇਹਨੇ ਸਾਨੂੰ ਕਿਹਾ ਵਾ ਕਿ ਤੂੰ ਪਰਚੇ ਘਾਤੋ ਨਹੀਂ ਦੇਂਦੀ ਆ ਫਿਰ ਮੈਂ ਨੂੰ ਇਹ ਗੱਲ ਕਹੀ ਆ ਕਿ ਤੂੰ ਮੇਰੀ ਟੁੰਡੀ ਸਾੜੀ ਇਸ ਕਰਕੇ ਪਰਚਾ ਦਿੱਤਾ ਬਾਅਦ ਇਹਨੇ ਕੀ ਕੀਤਾ ਕਿ ਡਾਂਗਾ ਮੇਰੀ ਮਾਤਾ ਦੇ ਮਾਰੀਆਂ ਬਾਅਦ ਮੇਰੇ ਮਾਰੀਆਂ ਮੈਂ ਤੁਹਾਡੇ ਡੰਡ ਖੋਲਿਆ ਮੈਨੂੰ ਫਿਰ ਮੇਰੀ ਪੁਝਾਈ ਵੀਡੀਓ ਬਣਾਉਂਦੀ ਇਹਦੇ ਹੱਥ ਹੀ ਪੈ ਗਿਆ ਇਹ ਕਹਿੰਦਾ ਜੀ ਜੋ ਕਰਨਾ ਕਰ ਲੋ ਮੇਰੀ ਸਰਕਾਰ ਚਲਦੀ ਆ ਤੇ ਫਿਰ ਧਮਕੀਆਂ ਦੇ ਕੇ ਸਾਨੂੰ ਇਹ ਗੱਲ ਕਹੀ ਆ ਸੂਰ ਸਾਡੇ ਉੱਪਰਿਆ ਪਿਆ ਇੰਨੇ ਕਿ ਸੁਵੇਲ ਵੇ ਤਾਂ ਮਾਰ ਕੇ ਸੁੱਟ ਦੇਣਾ ਮੈਂ ਡਾਂਗਾ ਕਿਹਨਾਂ ਕਿਨਾਂ ਵੱਲੋਂ ਮਾਰੀਆਂ ਗਈਆਂ ਤਾਂ ਡਾਂਗਾ ਗੋਰੇ ਪ੍ਰਧਾਨ ਵੱਲੋਂ ਜਿਹੜੀ ਪੈਸੇ ਦੀ ਗੱਲ ਕਰਦੇ ਵੀ ਮੈਂ ਜ਼ਮੀਨ ਖਰੀਦੀ ਆ ਤੁਹਾਡਾ ਉੱਤੇ ਕੀ ਜਾਨਾ ਉਹ ਚ ਇਹ ਆ ਕਿ ਜ਼ਮੀਨ ਆ ਰੱਖੋ ਮਾਈਕ 3 ਕਿੱਲੇ ਸਾਡੀ ਪਹਿਲੀ ਆ ਉਹਦੇ ਵਿੱਚ ਉਹ ਅਸੀਂ ਥੋੜੇ-ਬਹੁਤ ਸਾਨੂੰ ਪੈਸਿਆਂ ਦੀ ਲੋੜ ਸੀ ਡੈਡੀ ਵੀ ਇਹਨੇ ਗੁਰਦੁਆਰੇ ਲਵਾਇਆ ਸੀ ਇਹਨੇ ਕਿਹਾ ਕਿ ਚਾਚਾ ਜੀ ਉੱਥੇ ਚੱਲ ਜਾਓ ਡੈਡੀ ਚਲੇਗੇ ਨਾਲ ਜਦੋਂ ਡੈਡੀ ਨਾਲ ਗਏ ਨਾ ਡੈਡੀ ਅਨਪੜ੍ਹ ਬੰਦੇ ਸਿੱਧੇ ਬੰਦੇ ਬੜੀ ਲਿਖੀਣੀ ਇਹਨਾਂ ਨੇ ਕਿਹਾ ਕਿ ਥੋੜੀ-ਬਹੁਤੀ ਗਹਿੜੀ ਗਹਿਣੇ ਕਰਨੀ ਡੈਡੀ ਗਹਿਣੇ ਕਰਨਗੇ ਨਾ ਸਾਰੀ ਬੈਲ ਖਾਲੀ ਇਹ ਪੈਸਾ ਕੋਈ ਨਹੀਂ ਦਿੱਤਾ ਕਹਿੰਦਾ ਨਾ ਮੈਂ 3 ਲੱਖ ਦਿੱਤਾ ਕੋਈ ਪੈਸਾ ਨਹੀਂ ਮਿਲ ਦਿੱਤਾ ਸਭ 3 ਲੱਖ ਦੇ ਵਾਅਦੇ ਕਰ ਤੇ ਬਾਕੀ ਇੱਕ ਗੱਲ ਲੱਗੀ ਜੀ ਜਦੋਂ ਥਾੜੀ ਕੋਟ ਮਾਰ ਹੋਈ ਆ ਤੁਸੀਂ ਥਾਣੇ ਗਏ ਬੱਚ ਹਾਂਜੀ ਥਾਣੇ ਗਏ ਸਾਡੀ ਨੇ ਕਾਰਵਾਈ ਨਹੀਂ ਸੁਣੀ ਉਹਨਾਂ ਪਤਾ ਕੀ ਕਿਹਾ ਉਹਨਾਂ ਨੇ ਇਹ ਗੱਲ ਕੀ ਸਰਕਾਰ ਗੋਰੇ ਦੀ ਕੋਈ ਨਹੀਂ ਕਰ ਸਕਦੇ ਅੱਛਾ ਜੀ ਦੂਜੀ ਗੱਲ ਇਹ ਸਾਡੇ ਮਰਡਰ ਇਹਨੇ ਖਾ ਲਿਆ 2.5 ਲੱਖ ਦੇ ਬਾਕੀ ਜਿਹੜਾ ਝੋਨਾ ਸਾਡਾ ਹੋ ਵੀ ਬਸਲੇ ਖਾਂ ਗਿਆ ਕਿੰਨਾ ਵੱਲੋਂ ਕਹਿ ਗਿਆ ਕਿਹੜੇ ਕੋਈ ਥਾਣੇਦਾਰ ਦਾ ਨਾਮ ਯਾਦ ਹੈ ਜਿਨ੍ਹਾਂ ਨੂੰ ਨਹੀਂ ਥਾਣੇਦਾਰ ਦਾ ਨਾਮ ਨਹੀਂ ਕਿਉਂਕਿ ਸਾਨੂੰ ਨਾਮ ਕਿਸੇ ਨੂੰ ਅੰਦਰ ਨਹੀਂ ਜਾਣ ਦਿੱਤੇ ਸਾਨੂੰ ਗੇਟੋਂ ਬਾਹਰ ਕਰ ਦਿੱਤਾ ਕਿ ਗੋਰੇ ਪ੍ਰਧਾਨ ਦੀ ਸਰਕਾਰ ਆ ਤੂੰ ਕਿਤੇ ਨਹੀਂ ਜਾ ਸਕੀਂ ਜਦੋਂ ਅਸੀਂ ਮਗਰ ਜਾਂਦੇ ਸਾਡੀ ਗੱਡੀ ਜਾਂਦੀ ਆ ਅੱਛਾ ਤੁਹਾਨੂੰ ਕਿੱਥੋਂ ਪਤਾ ਲੱਗਦਾ ਹੋਰਾਂ ਕੀ ਲੱਗਦਾ ਐਮਐਲਏ ਨੂੰ ਤੁਹਾਨੂੰ ਕਿੱਥੋਂ ਲੱਗਦਾ ਉਹਨਰਸਾ ਨੂੰ ਲੱਗਦਾ ਹੁੰਦਾ ਤੁਹਾਨੂੰ ਵੀ ਤੋਂ ਪਤਾ ਲੱਗਾ ਵੀ ਜਿਹੜੀ ਜਮੀਨ ਆ ਬੈਣੀ ਦੀ ਆਪਣਾ ਬੈ ਕਰਦੀ ਹੈ ਗੈਣੀ ਨਹੀਂ ਪਾਈ ਉਹ ਕਿਉਂਕਿ ਜਿੱਥੇ ਰੋਲਾ ਪਿਆ ਸੀ ਰਪਿੰਡ ਦੇ ਵਿੱਚ ਮੇਰੀ ਪਰਜਾਈ ਤਾਈ ਦੀ ਨੋ ਗਈ ਸੀ ਆਪਣੇ ਫਾਰਮ ਕਰਾਉਣ ਪੈਲੀ ਦੇ ਉਹਨੇ ਸਾਨੂੰ ਆਣ ਕੇ ਦੱਸਿਆ ਕਿ ਤੁਹਾਡੀ ਪੈੜੀ ਜਿਹੜੀ ਹੈ ਗੈਣੇ ਕਰ ਲਿਓ ਸਾਰੀ ਬੈਲ ਖਾਲੀ ਹੈ